ਬਠਿੰਡਾ ਵਿਖੇ ਹੁਣ ਤੱਕ ਦੀ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ। ਭਗਵੰਤ ਮਾਨ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਨਸ਼ੇ ਤਸਕਰ ਦਾ ਘਰ ਇੱਕ ਇੱਕ ਇੱਟ ਕਰਕੇ ਢਾਇਆ ਜਾ ਰਿਹਾ। ਪਹਿਲਾਂ ਹੌਲੀ ਹੌਲੀ ਗੇਟ ਦੇ ਇੱਕ ਪਿੱਲਰ ਨੂੰ ਢਾਇਆ ਗਿਆ, ਫਿਰ ਹੌਲੀ ਹੌਲੀ ਮਸ਼ੀਨ ਆਪਣਾ ਕੰਮ ਕਰਦੀ ਕਰਦੀ ਇਹ ਸਾਰੇ ਘਰ ਨੂੰ ਤਹਿਸ ਨਹਿਸ ਕਰੇਗੀ। ਸੋ ਨਸ਼ੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਕਿ ਨਸ਼ੇ ਨੂੰ ਕਿਸ ਤਰੀਕੇ ਨਾਲ ਬੰਦ ਕੀਤਾ ਜਾ ਸਕਦਾ ਹੈ। ਨਸ਼ਾ ਨੌਜਵਾਨਾਂ ਦੀ ਲੋੜ ਹੈ, ਜਦ ਲੋੜ ਹੈ ਤਾਂ ਸਪਲਾਈ ਤਾਂ ਮਿਲਦੀ ਰਹੇਗੀ। ਤੁਸੀਂ ਦੇਖ ਸਕਦੇ ਹੋ ਪਿਛਲੇ ਸਾਈਡ ਤੇ ਵੀ ਤੋਂ ਵੀ ਘਰ ਦੀ ਜਿਹੜੀ ਹੈਗੀ ਹੈ ਇੱਕ ਜਿਹੜੀ ਜੇਸੀਬੀ ਆ ਗਈ ਆ, ਉਸ ਨੂੰ ਢਾਉਣ ਲਈ ਲੱਗੀ ਹੋਈ ਹੈ। ਇਸ ਘਰ ਨੂੰ ਮਲੀਆਮੇਟ ਕਰਨ ਲਈ ਤਤਪਰ ਹੈ ਪੰਜਾਬ ਸਰਕਾਰ, ਤੁਸੀਂ ਦੇਖ ਸਕਦੇ ਹੋ। ਸੋ ਇਸ ਘਰ ਦੇ ਜਿਹੜੇ ਹੈਗੇ ਆ ਆਫੀਸਰ ਨੇ, ਉਹ ਆਸ-ਪਾਸ ਖੜ੍ਹੇ ਨੇ ਇਸ ਘਰ ਨੂੰ ਆਰਡਰ ਦੇਣ ਲਈ ਕਿ ਇਹ ਘਰ ਜਿਹੜਾ ਹੈਗਾ ਆ, ਇਹ ਨਸ਼ੇ ਤਸਕਰੀ ਦੇ ਪੈਸੇ ਨਾਲ ਨਜਾਇਜ਼ ਜਗ੍ਹਾ 'ਤੇ ਬਣਾਇਆ ਹੋਇਆ ਘਰ ਹੈ। ਬਠਿੰਡਾ ਤੋਂ ਕਾਰਵਾਈ ਹੈ, ਵੱਡੀ ਕਾਰਵਾਈ ਹੈ। ਮਾਨ ਸਰਕਾਰ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਵੇ, ਪਰ ਜੇ ਨੌਜਵਾਨ ਹੀ ਚਾਹੁਣ ਕਿ ਅਸੀਂ ਨਸ਼ਾ ਕਰਨਾ ਹੀ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਵਿਹਲੇ ਆ ਤਾਂ ਨਸ਼ਾ ਹੀ ਕਰੀ ਜਾਣ। ਕੋਈ ਹੋਰ ਕੰਮ ਵੀ, ਕਿਸ ਤਰ੍ਹਾਂ ਦੀ ਕੋਈ ਪੜ੍ਹਾਈ ਕਰ ਸਕਦੇ ਆ, ਹੋਰ ਵੀ ਕਿਸ ਤਰ੍ਹਾਂ ਦਾ ਕੋਈ ਦੂਆ ਕਰ ਸਕਦੇ ਆ। ਇਹ ਕਿਸੇ ਕਿਤਾਬ 'ਚ ਨਹੀਂ ਲਿਖਿਆ ਹੋਇਆ ਕਿ ਜਿਹੜਾ ਨੌਜਵਾਨ ਆ ਉਹ ਸਿਰਫ ਨਸ਼ਾ ਹੀ ਕਰਦਾ। ਨਸ਼ੇ ਵਾਸਤੇ ਜਿਹੜੀ ਹੈਗੀ ਆ ਮੇਨ ਮੁੱਦਾ ਨਿਕਲ ਕੇ ਸਾਹਮਣੇ ਆਇਆ ਹੈਗਾ ਕਿ ਨੌਜਵਾਨ ਆਪਣੀ ਬਹੁਤ ਸਾਰੀ ਸ਼ਕਤੀ ਨੂੰ ਵਧਾਉਣ ਵਾਸਤੇ ਨਸ਼ੇ ਦੀ ਜਿਹੜੀ ਵਰਤੋਂ ਕਰਦੇ ਨੇ। ਸੋ ਉਹਦਾ ਇਸ਼ਾਰਾ ਕੀ ਹੈ, ਤੁਸੀਂ ਆਪੇ ਸਮਝ ਲੈਣਾ। ਸੋ ਨੌਜਵਾਨ ਬਿਲਕੁਲ ਹੀ ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਕਮਜ਼ੋਰ ਹੋ ਚੁੱਕੇ ਹਨ ਅਤੇ ਨਸ਼ੇ ਦਾ ਸਹਾਰਾ ਲੈਂਦੇ ਹਨ। ਮਾੜੀ ਸੰਗਤ, ਜਿਹਨੂੰ ਅਸੀਂ ਸਮਾਜ ਕਹਿੰਦੇ ਹਾਂ, ਜੇ ਸਾਡੇ ਸੋ ਸਮਾਜ ਕਾਹਦਾ ਜਿਹਦੀ ਸੰਗਤ ਹੀ ਇੱਦਾਂ ਦੀ ਮਾੜੀ ਹੋਵੇ, ਜਿਹਦੇ ਵਿੱਚ ਸੰਗਤ ਦੇ ਮਤਲਬ ਸਮਾਜ ਦੇ ਵਿੱਚ ਵਿਚਰਨ ਨਾਲ ਨੌਜਵਾਨ ਦਾ ਜਿਹੜਾ ਉਹ ਫਿਊਚਰ ਹੀ ਖਰਾਬ ਹੋ ਜਾਵੇ ਕਿ ਉਹ ਨਸ਼ੇ ਵੱਲ ਚਲਿਆ ਜਾਵੇ। ਇਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਮਾਜ ਦਾ ਵਿਤਰਨ, ਸਾਡੇ ਸਮਾਜ ਦੀ ਜਿਹੜੀ ਸੋਚ ਆ ਉਹ ਕਿੰਨੀ ਮਾੜੀ ਆ, ਇੱਕ ਦੂਜੇ ਨੂੰ ਨਸ਼ੇ 'ਤੇ ਲਗਾ ਰਹੀ ਹੈ। ਵੱਡੀ ਗੱਲ ਵੇਚਣ ਵਾਲਿਆਂ ਦੀ ਹੈ ਕਿ ਵੇਚਣ ਵਾਲੇ, ਜਦੋਂ ਕੋਈ ਸਾਡੇ ਪਿੰਡ ਵਿੱਚ ਕੋਈ ਦੁਕਾਨਦਾਰ ਆਉਂਦਾ ਆ, ਸੋ ਉਹਦੀ ਦੁਕਾਨ ਨਹੀਂ ਚੱਲਦੀ, ਸਮਝ ਲਓ ਕਿਸੇ ਨੇ ਤੁਹਾਡੇ ਪਿੰਡ ਦੁਕਾਨ ਕਿਰਾਏ 'ਤੇ ਲੈ ਲਈ, ਉਹ ਦੁਕਾਨ ਦੇ ਵਿੱਚ ਜਿੰਨਾ ਮਰਜ਼ੀ ਸਮਾਨ ਰੱਖਿਆ ਹੋਵੇ, ਉਹ ਨਹੀਂ ਚੱਲੀ ਤਾਂ ਉਹ ਸਮਾਨ ਚੱਕ ਕੇ ਚਲੇ ਜਾਏਗਾ। ਜਿੰਨਾ ਚਿਰ ਗਾਹਕ ਨੇ ਉਨਾ ਚਿਰ ਨਸ਼ਾ ਵਿਕਦਾ ਰਹੂਗਾ। ਇਹ ਕਾਂਗਰਸ ਨੇ ਤਾਂ ਹੁਣ ਪੱਲਾ ਹੀ ਝਾੜ ਲਿਆ ਹੈ। ਰਾਜਾ ਵੜਿੰਗ ਦਾ ਪਿਛਲੇ ਦਿਨੀਂ ਬਿਆਨ ਆਇਆ ਸੀ ਕਿ ਸਾਡੀ ਸਰਕਾਰ ਆਉਣ 'ਤੇ ਵੀ ਅਸੀਂ ਨਸ਼ਾ ਬੰਦ ਨਹੀਂ ਕਰ ਸਕਦੇ। ਵਜ੍ਹਾ ਕੀ ਹੈ, ਕੀ ਨਹੀਂ ਹੈਗੀ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਜਿਨ੍ਹਾਂ ਚੀਜ਼ਾਂ ਨੂੰ ਕਰੋੜਾਂ ਅਰਬਾਂ ਰੁਪਏ ਦਿਹਾੜੀ ਦੀ ਆਮਦਨ ਹੋਵੇ, ਉਹ ਚੀਜ਼ ਕਿਵੇਂ ਬੰਦ ਹੋ ਸਕਦੀ ਹੈ? ਕਿਉਂਕਿ ਉਹਨਾਂ ਦੇ ਗਾਹਕ ਨੇ। ਜਦ ਗਾਹਕ ਹੈ ਤਾਂ ਸੌਦਾ ਵਿਕਦਾ ਰਹੇਗਾ। ਸੋ ਬਹੁਤ ਸਾਰੇ ਇਹਨਾਂ ਕੇਸਾਂ ਦੇ ਵਿੱਚ ਜਦੋਂ ਨੌਜਵਾਨ ਫਸ ਜਾਂਦੇ ਨੇ, ਤੁਹਾਨੂੰ ਪਤਾ ਕਿ ਪੁਲਿਸ ਲਈ ਤਾਂ ਸਾਰੇ ਲੋਕ ਜਿਹੜੇ ਹੈਗੇ ਆ, ਕੋਈ ਫਸ ਗਿਆ, ਕਿਸੇ ਨੂੰ ਛੁਡਾਉਣਾ ਪਏਗਾ, ਕਿਸੇ ਨੂੰ ਕੁਛ ਕਰਨਾ ਪਏਗਾ, ਉਹਨਾਂ ਲਈ ਤਾਂ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਸਾਫ਼ ਸ਼ਬਦਾਂ ਵਿੱਚ ਦੋਨੋਂ ਧਿਰਾਂ ਗਾਹਕ ਹੁੰਦੀਆਂ ਨੇ। ਸੋ ਕਿਸੇ ਦਾ ਰਾਜ਼ੀਨਾਮਾ ਕਰਾਉਣਾ, ਕਿਸੇ ਨੂੰ ਫੜਾਉਣਾ, ਕਿਸੇ ਨੂੰ ਛੁਡਾਉਣਾ, ਇਹ ਤਾਂ ਕੁਝ ਪਤਵੰਤੇ ਸੱਜਣਾਂ ਦਾ ਕੰਮ ਹੁੰਦਾ। ਪਰ ਜਦੋਂ ਫੜਾਉਣੇ ਛੁਡਾਉਣੇ ਪਤਵੰਤੇ ਸੱਜਣਾਂ ਦਾ ਕੰਮਕਾਰ ਹੋਵੇ, ਉਹਨਾਂ ਦਾ ਕੰਮ ਹੀ ਇਹੀ ਆ, ਉਹਨਾਂ ਦਾ ਧੰਦਾ ਹੀ ਇਹੀ ਆ, ਕੁਛ ਇੱਧਰੋਂ ਲੈ ਲੈ ਅਤੇ ਕੁਛ ਉੱਧਰੋਂ ਲੈ ਲੈ, ਤਾਂ ਉਹ ਇਹਨਾਂ ਚੀਜ਼ਾਂ ਨੂੰ ਵੀ ਹੱਲਾਸ਼ੇਰੀ ਦਿੰਦੇ ਰਹਿਣਗੇ ਕਿ ਇਹ ਕੰਮ ਹੁੰਦਾ ਹੀ ਰਹੇ। ਬਹੁਤ ਸਾਰੇ ਪਿੰਡਾਂ ਵਿੱਚ ਪਤਵੰਤੇ ਸੱਜਣ ਜਿਹੜੇ ਹੈਗੇ ਆ, ਉਹ ਵੀ ਨਹੀਂ ਚਾਹੁੰਦੇ ਕਿ ਨਸ਼ਾ ਬੰਦ ਹੋ ਜਾਵੇ। ਹੁਣ ਇਹ ਤੋਂ ਤੁਸੀਂ ਅੰਦਾਜ਼ਾ ਇਹ ਲਗਾ ਸਕਦੇ ਆ ਕਿ ਉਹ ਕਿਉਂ ਨਹੀਂ ਚਾਹੁੰਦੇ। ਉਹਨਾਂ ਨੂੰ ਪਤਾ ਹੈ ਕਿ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਫੜ ਹੋਏਗਾ, ਸਾਡੀਆਂ ਮਿੰਨਤਾਂ ਕਰਨਗੇ ਮਾਪੇ ਆ ਕੇ, ਸਾਨੂੰ ਛੁਡਾ ਦਿਓ। ਫਿਰ ਇਹ ਪੁਲਿਸ, ਮਤਲਬ ਪ੍ਰਸ਼ਾਸਨ ਅਧਿਕਾਰੀਆਂ ਕੋਲ ਜਾਣਗੇ। ਫਿਰ ਆਮ ਗੱਲ ਪ੍ਰਚਲਿਤ ਆ ਕਿ ਸੌਦਾ ਪੱਤਾ ਹੋਏਗਾ, ਮਹਾਰਾਜ ਤੁਸੀਂ ਇੰਨੇ ਕੁ ਲੈ ਲਓ, ਤੁਸੀਂ ਓਨੇ ਕੁ ਲੈ ਲਓ, ਬੱਚੇ ਨੂੰ ਛੱਡ ਦਿਓ, ਫਲਾਨਾ। ਜਦ ਕਿ ਨਸ਼ਾ ਉਹਦੀ ਰਗ ਰਗ ਦੇ ਵਿੱਚ ਵਸਿਆ ਹੋਇਆ। ਰਾਜਾ ਵੜਿੰਗ ਦਾ ਤਾਂ ਕਹਿਣਾ ਹੈ ਤਾਂ ਅਸੀਂ ਤਾਂ ਚਾਹ ਨਹੀਂ ਛੱਡ ਸਕਦੇ, ਸਾਡੇ ਸਮਾਜ ਦੇ ਲੋਕ ਤਾਂ ਨਸ਼ਾ ਕਿਵੇਂ ਛੱਡ ਦੇਣਗੇ? ਸੋ ਇਹ ਪਰਸੋਂ ਦਾ ਬਾਬਾ ਬਕਾਲਾ ਸਾਈਡ ਇੱਕ ਕਾਨਫਰੰਸ ਹੋਈ ਸੀ, ਉੱਥੇ ਰਾਜਾ ਵੜਿੰਗ ਨੇ ਜ਼ੋਰ ਦੇ ਕੇ ਆਖਿਆ ਕਿ ਸਾਡੀ ਸਰਕਾਰ ਨਸ਼ਾ ਬੰਦ ਨਹੀਂ ਕਰ ਸਕਦੀ ਜੇ ਸਾਡੀ ਸਰਕਾਰ ਆਏਗੀ। ਐਵੇਂ ਹੀ ਤੁਸੀਂ ਕਹੀ ਜਾਓ, ਕੱਲ੍ਹ ਨੂੰ ਕਹਿੰਦਾ ਸਾਡੇ ਮਗਰ ਘੁੰਮਦੇ ਫਿਰੋ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ, ਤੇ ਫਿਰ ਉਹ ਨਸ਼ਾ ਬੰਦ ਕਰਾਉਣ ਨੂੰ ਭਗਵੰਤ ਮਾਨ ਨੂੰ ਕਿਉਂ ਦੁਆ ਕਰ ਰਹੇ ਆ, ਜਦ ਉਹਨਾਂ ਨੂੰ ਪਤਾ ਕਿ ਬੰਦ ਨਹੀਂ ਹੋ ਸਕਦਾ? ਰਾਜਾ ਵੜਿੰਗ ਦੇ ਕੁਝ ਸਾਥੀ ਕੁਝ ਪੰਜਾਬ ਸਰਕਾਰ ਨੂੰ ਇਸ ਕਰਕੇ ਘੇਰ ਰਹੇ ਹਨ ਕਿ ਨਸ਼ਾ ਬੰਦ ਨਹੀਂ ਹੋ ਰਿਹਾ। ਬਹੁਤ ਸਾਰੀ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਨੇ, ਬਹੁਤ ਸਾਰੇ, ਬਹੁਤ ਸਾਰੇ ਕੀ ਸੈਂਕੜੇ ਸੈਂਕੜੇ ਕੀ ਹਜ਼ਾਰਾਂ ਹੀ ਘਰ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਦੀ ਤਸਕਰੀ ਨਾਲ ਬਣੇ ਸੀ, ਉਹ ਢਾਹ ਦਿੱਤੇ ਗਏ ਹੈਗੇ ਆ। ਜਿਨ੍ਹਾਂ 'ਤੇ ਕੇਸ ਸੀਗੇ, ਜਿਹੜੇ ਅੱਜ ਕੱਲ੍ਹ ਜੇਲ੍ਹਾਂ 'ਚ ਲੋਕ ਬੈਠੇ ਹਨ, ਉਹਨਾਂ ਦੇ ਘਰ ਜਿਹੜੇ ਹੈਗੇ ਆ, ਉਹ ਨਸ਼ਾ ਵੇਚ ਕੇ ਬਣਾਏ ਸੀ, ਉਹਨਾਂ ਦੇ ਘਰ ਨੂੰ ਢਾਹ ਦਿੱਤਾ ਗਿਆ ਹੈ। ਹਾਂ, ਕੁਛ ਜਿਹੜੇ ਦੇਖਣ ਨੂੰ ਵੀਡੀਓ ਦੇ ਵਿੱਚ ਗਰੀਬ ਲੱਗਦੇ ਆ, ਉਹਨਾਂ ਨੂੰ ਪਿੰਡ ਦੇ ਵਿੱਚ ਉਹਨਾਂ ਦਾ ਰੋਹਬ ਟੌਰ, ਉਹਨਾਂ ਦੀ ਗੱਲਬਾਤ ਜਾ ਕੇ ਦੇਖੀ ਜਾਵੇ ਕਿ ਉਹ ਕਿਸ ਢੰਗ ਨਾਲ ਇੱਕ ਜਦੋਂ ਸਰਕਾਰ ਘਰ ਢਾਉਣ ਤੱਕ ਆ ਗਈ ਤਾਂ ਵਿਚਾਰੇ ਬਣ ਗਏ, ਨਹੀਂ ਤਾਂ ਪਿੰਡਾਂ ਦੇ ਵਿੱਚ ਇਹ ਲੋਕ ਸਿਰੇ ਦੀ ਗੁੰਡਾਗਰਦੀ ਕਰਦੇ ਨੇ। ਆਂਢ ਗੁਆਂਢ ਦੇ ਵਿੱਚ ਨੂੰ ਵੀ ਦਬਾ ਕੇ ਰੱਖਦੇ ਨੇ ਕਿ ਸਾਡੇ ਕੋਲ, ਉਹਨਾਂ ਨੂੰ ਪਤਾ ਕਿ ਸਾਡੇ ਕੋਲ ਇਸ ਚੀਜ਼ ਦਾ ਪੈਸਾ ਆਉਂਦਾ। ਸੋ ਹੋ ਸਕਦਾ ਹੈ ਕਿ ਵਿੱਚੋਂ ਵਿੱਚ ਹੀ ਇਹਨਾਂ ਦੀ ਪ੍ਰਸ਼ਾਸਨ ਨਾਲ ਵੀ ਕਿਸੇ ਤਰ੍ਹਾਂ ਦੀ, ਇਲਾਕੇ ਦੇ ਪ੍ਰਸ਼ਾਸਨ ਨਾਲ, ਟੋਟਲ ਪ੍ਰਸ਼ਾਸਨ ਨਹੀਂ, ਇਲਾਕੇ ਦੇ ਪ੍ਰਸ਼ਾਸਨ ਦੇ ਵਿੱਚ ਕੁਛ ਕਾਲੀਆਂ ਭੇਡਾਂ ਹੈਗੀਆਂ, ਜਿਨ੍ਹਾਂ ਨਾਲ ਗੰਢ ਤੁੱਪ ਕਰਕੇ ਇਹ ਇਹੋ ਜਿਹਾ ਕੰਮ ਕਰਦੇ ਨੇ। ਤੁਹਾਡੇ ਇਸ ਵੀਡੀਓ ਬਾਰੇ, ਤੁਹਾਡੀ ਇਸ ਖਬਰ ਬਾਰੇ ਕੀ ਵਿਚਾਰ ਨੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਸੋ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।